ਤਰ੍ਹਾਂ ਕਿ ਮਾਂ ਬੱਚਿਆਂ ਨੂੰ ਸਾਂਭਦੀ ਏ, ਇਸ ਤਰ੍ਹਾਂ ਗਰੀਬਾਂ ਨੂੰ ਉਹ ਸਿੱਖ ਸਾਂਭਦੇ ਸਨ।
ਹਾਂਜੀ। ਠੀਕ।
ਤੇ ਕਿਸੇ ਤਰ੍ਹਾਂ ਦੀ ਜਾਸਤੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਕੋਈ ਬਾਹਰੋਂ ਆ ਕੇ ਕਰਦਾ ਸੀ ਤਾਂ ਉਹਦੀ ਮਦਦਗਾਰ ਹੁੰਦੇ ਸਨ। ਤੇ ਸੌ ਸਾਲ ਦੀ ਬੱਸੇ ਹਾੜੀ ਜਾ ਕੇ ਗਏ, ਫਿਰ ਅਗਾ ਆਬਾਦ ਜੋ ਕਰਦੇ, ਜੰਗਲ ਆਬਾਦ ਕੀਤਾ ਸਾਰਾ। ਬਾਕੀ ਵਜ੍ਹਾ ਕਿ ਉਹ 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 ਵਸਦੇ ਰਸਦੇ ਭਰੇ ਘਰ ਹੀ ਛੱਡ ਕੇ ਗਏ। ਉਹਨਾਂ ਦਾ ਗੁਰਦੁਆਰਾ ਬੜਾ ਵਧੀਆ ਨਾਮ ਗ੍ਰਾਮੀ ਉਸ ਪਾਸੇ ਬਣਿਆ ਹੋਇਆ ਹੈ ਜੀ। ਉਹਨਾਂ ਦੀ ਨਿਸ਼ਾਨੀ ਉਹ ਗੁਰਦੁਆਰਾ ਸਕੂਲ ਬਣਿਆ ਹੈ। ਰਾਜ ਸਿੰਘ ਦੇ ਨਾਂ ਕੱਟਿਆ ਹੈ। ਸੰਤਾ ਸਿੰਘ ਨੰਬਰਦਾਰ, ਉਹਦਾ ਪੁੱਤ ਅ, ਕੇਸਰ ਸਿੰਘ ਨੰਬਰਦਾਰ, ਉਹਦਾ ਪੁੱਤਰ ਹੈਗਾ ਸੰਤਾ ਸਿੰਘ, ਫਿਰ ਸ਼ੇਰ ਸਿੰਘ, ਇਹ ਮਾਲਕ ਜਿਹੜੇ ਵੱਡੇ ਵੱਡੇ ਆ ਵਿਆਹ ਸ਼ਾਦੀਆਂ ਤੇ ਮਦਦ ਦਿੰਦੇ ਸੀ ਗਰੀਬਾਂ ਨੂੰ, ਉਹ ਲੈ ਲੈਂਦੇ ਸਨ। ਤੇ ਰਮਜ਼ਾਨ ਸ਼ਰੀਫ ਦੀ ਜਿਹੜੀ ਮਦਦ, ਉਹ ਤਾਂ ਦੁੱਧ ਵੀ ਇਸ ਤਰ੍ਹਾਂ ਕਰਕੇ ਆ ਕੇ ਲੈ ਜਾਇਆ ਕਰੋ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪ ਸਭ ਦੇ ਨਾਲ ਪੁਰਾਣੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਉਕਾੜਾ ਦੀ ਤਹਿਸੀਲ ਦੀਪਾਲਪੁਰ ਦੇ ਪਿੰਡ ਤਿੰਨ ਐਸ ਪੀ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਕਟਾਰ ਸਿੰਘ ਜੀ ਦਾ ਪਿੰਡ ਵੱਜਦਾ ਸੀ ਤੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਜਦੋਂ ਉਜਾੜੇ ਪਏ, ਸਿੱਖ ਸਰਦਾਰ ਇੱਥੋਂ ਚਲ ਗਏ ਤੇ ਇੱਥੋਂ ਨਹਿਰ ਨਿਕਲਣ ਕਾਰਨ ਇਸ ਪਿੰਡ ਦਾ ਨਾਮ ਤਿੰਨ ਐਸ ਪੀ ਰੱਖਿਆ ਗਿਆ। ਤੇ ਇਹ ਉਹ ਪਿੰਡ ਹੈ ਜਿੱਥੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਸੌ ਸਾਲ ਸਿੱਖ ਸਰਦਾਰ ਤੇ ਮੁਸਲਮਾਨ ਰਲ ਕੇ ਵਸਦੇ ਰਹੇ। ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਤੇ ਇਹ ਪਿੰਡ ਜ਼ਿਲ੍ਹਾ ਪਾਕਪਤਨ ਤੋਂ ਪੈਂਤੀ ਮੀਲ ਦੇ ਤੇ ਜ਼ਿਲ੍ਹਾ ਉਕਾੜਾ ਤੋਂ ਪੰਤਾਲੀ ਮੀਲ ਦੇ ਪੰਧ ਤੇ ਹੈ। ਪਿੰਡ ਦੇ ਨਾਲ ਨਾਲ ਪਿੰਡ ਲੱਗਦੇ ਨੇ ਕਾਹਨ ਸਿੰਘ, ਕਬਰਪੱਟ, ਅਨੋਖ ਸਿੰਘ। ਤੇ ਪਿੰਡ ਵਿੱਚ ਇੱਕ ਦਰਵਾਜ਼ੇ ਦੀ ਨਿਸ਼ਾਨੀ ਮੌਜੂਦ ਹੈ ਜਿਹਦੇ ਉੱਤੇ ਗੁਰਮੁਖੀ ਦੇ ਕੁਝ ਅੱਖਰ ਵੀ ਲਿਖੇ ਨੇ। ਤੇ ਇੱਥੇ ਲਿਖਿਆ ਹੋਇਆ ਹੈ ਮੋਹਨ ਸਿੰਘ, ਅਜੀਤ ਸਿੰਘ ਭੁੱਲੜ, ਮਿੱਤੀ ਸਾਵਣ, ਤੇ ਹੋਰ ਮਿਟ ਚੁੱਕੇ ਨੇ। ਜਿਹੜਾ ਇਹਦੀ ਇੰਟਰਸਟ ਤੇ ਦਰਵਾਜ਼ਾ ਲੱਗਿਆ ਹੋਇਆ ਸੀ ਲੱਕੜ ਦਾ, ਉਹ ਵੀ ਇੱਥੇ ਮੌਜੂਦ ਹੈ। ਤੇ ਇਹ ਹੈ ਗੌਰਮਿੰਟ ਹਾਈ ਸਕੂਲ ਤਿੰਨ ਐਸ ਪੀ, ਜ਼ਿਲ੍ਹਾ ਉਕਾੜਾ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹ ਸਕੂਲ, ਜਿੱਥੇ ਹੁਣ ਇਹ ਸਕੂਲ ਬਣਿਆ ਹੈ, ਇੱਥੇ ਹੀ ਗੁਰਦੁਆਰਾ ਸਾਹਿਬ ਦੀ ਨਿਸ਼ਾਨੀ ਹੋਇਆ ਕਰਦੀ ਸੀ ਤੇ ਸਿੱਖ ਸਰਦਾਰ ਇੱਥੇ ਆਪਣੀ ਇਬਾਦਤ ਕਰਦੇ ਸੀ। ਤੇ ਉੱਨੀ ਸੌ ਸੰਤਾਲੀ ਦੇ ਉਜਾੜੇ ਤੋਂ ਬਾਅਦ ਸਿੱਖ ਸਰਦਾਰਾਂ ਨੂੰ ਇੱਥੋਂ ਜਾਣਾ ਪਿਆ, ਫਿਰ ਇਸ ਜਗ੍ਹਾ ਤੇ ਬੱਚਿਆਂ ਦੀ ਤਾਲੀਮ ਵਾਸਤੇ ਸਕੂਲ ਬਣਾ ਦਿੱਤਾ ਗਿਆ।
ਉਹ ਘਰ ਜਿਹੜਾ ਉਜਾੜੇ ਤੋਂ ਬਾਅਦ ਦੋ ਦਫਾ ਸਿੱਖ ਸਰਦਾਰ ਵੇਖਣ ਆਏ, ਪਰ ਉਹਨਾਂ ਸਰਦਾਰਾਂ ਦਾ ਪਿੰਡ ਵਾਲਿਆਂ ਨੂੰ ਨਾਮ ਯਾਦ ਨਹੀਂ। ਅਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ ਸਲਾਮ ਜੀ।
ਕੀ ਹਾਲ ਚਾਲ ਹੈ ਬਾਬਾ ਜੀ?
ਸ਼ੁਕਰ ਅੱਲਾ ਦਾ ਜੀ।
ਠੀਕ ਠਾਕ ਹੋ?
ਅੱਲਾ ਦੀ ਰਹਿਮਤ ਹੈ।
ਨਾਮ ਕੀ ਬਾਬਾ ਜੀ ਆਪਣਾ?
ਮੁਹੰਮਦ ਸ਼ਫੀ ਵਲਦ ਮੀਆਂ ਅਬਦੁੱਲਾ।
ਬਾਬਾ ਜੀ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹੀ ਪਿੰਡ ਦੇ ਰਹਿਣ ਵਾਲੇ, ਇੱਥੋਂ ਦੇ ਵਸਨੀਕ ਜੇ?
ਇੱਥੋਂ ਦੇ ਵਸਨੀਕ ਜੀ।
ਠੀਕ।
ਵੀਹ ਵੀਹ ਕੁ ਸਾਲ ਦੀ ਉਮਰ ਦੇ ਵਿੱਚ ਜਦੋਂ ਇੱਥੇ ਉਜਾੜਾ ਪਿਆ ਹੈ। ਇਹ ਜੀ ਵੀਹ ਕੁ ਸਾਲ ਦੀ ਉਮਰ ਸੀ, ਵੜ ਕੇ ਸਾਰੇ ਇੱਥੇ ਵਸਦੇ ਰਹੇ।
ਅੱਛਾ, ਵੀਹ ਸਾਲ ਉਮਰ। ਸਹੀ।
ਤੇ ਮਾਲਕ ਜਿਹੜੇ ਹੈਗੇ ਨੇ, ਕਟਾਰ ਸਿੰਘ ਦੇ ਨਾਂ ਕੱਟਿਆ ਹੈ, ਸੰਤਾ ਸਿੰਘ ਨੰਬਰਦਾਰ, ਉਹਦਾ ਪੁੱਤ ਅਹ, ਕੇਸਰ ਸਿੰਘ ਨੰਬਰਦਾਰ, ਉਹਦਾ ਪੁੱਤਰ ਹੈਗਾ ਸੰਤਾ ਸਿੰਘ, ਫਿਰ ਸ਼ੇਰ ਸਿੰਘ, ਇਹ ਮਾਲਕ ਜਿਹੜੇ ਵੱਡੇ ਵੱਡੇ ਪੰਜਾਂ ਦਸਾਂ ਬਾਰਾਂ ਤੱਕ, ਸ਼ੇਰ ਸਿੰਘ, ਸੰਤਾ ਸਿੰਘ, ਇਸ ਤਰ੍ਹਾਂ ਕਰਕੇ ਖਜਾਨ ਸਿੰਘ ਨੰਬਰਦਾਰ, ਇਸ ਤਰ੍ਹਾਂ ਕਰਕੇ ਕੱਚੀ ਆਬਾਦੀ ਸੈਂਤੀ ਕਿੱਲੇ ਤੇ ਪੰਜ ਕਨਾਲਾਂ ਰਕਬਾ ਇਹ ਕੱਟਿਆ ਹੋਇਆ ਹੈ।
ਠੀਕ। ਅੱਛਾ।
ਤੇ ਲੋਅਰ ਮਿਡਲ ਸਕੂਲ ਕੱਚੀ, ਕੱਚਾ ਸਕੂਲ ਛੇ ਜਮਾਤਾਂ ਦਾ।
ਠੀਕ।
ਅੱਛਾ ਜੀ, ਤੇ ਹੋਰ ਬਸ ਇਸੇ ਦਾ ਵਸਦਿਆਂ ਰਸਦਿਆਂ ਉਜੜ ਗਏ, ਆਪੋ ਆਪ ਉਧਰ ਚਲੇ ਗਏ, ਆਪ ਇੱਧਰ ਚਲੇ ਗਏ।
ਬਾਬਾ ਜੀ, ਪਿੰਡ ਕੱਚਾ ਸੀ ਆਪਣਾ ਕਿ ਸਾਰਾ ਪੱਕਾ ਸੀ?
ਸਭ ਕੱਚਾ ਹੈ ਕਿ ਫੋੜ ਫਾਕ ਪੱਕਾ ਹੋਇਆ, ਸਭ ਕੱਚਾ ਹੀ।
ਸਾਰਾ ਹੀ ਕੱਚਾ ਸੀ?
ਸਭ ਕੱਚਾ ਸੀ, ਕੋਈ ਪੱਕਾ ਨਹੀਂ।
ਠੀਕ, ਸਾਰਾ ਹੀ ਕੱਚਾ ਸੀ।
ਉਦੋਂ ਕਰੀ ਦੀਆਂ ਕਰੀ ਦੀ ਕਰੀ ਦੀ ਸ਼ਤੀਰ ਤੇ ਕਰੀ ਦੀਆਂ ਕੜੀਆਂ।
ਸਹੀ।
ਤੋਂ ਵੀਹ ਸਾਲ ਦਾ, ਅਠਾਰਾਂ ਸਾਲ ਦਾ ਮੈਂ ਛੇ ਜਮਾਤਾਂ ਚ ਸਾਂ ਜਦੋਂ ਪੜ੍ਹਿਆ ਨਾ ਇੱਥੇ। ਜਦੋਂ ਉਜਾੜਾ ਪਿਆ ਉਦੋਂ ਛੇ ਜਮਾਤਾਂ ਸੀ, ਕੁਰਾਨ ਸ਼ਰੀਫ ਵੀ ਪੜ੍ਹਿਆ ਸੀ ਸਾਰਾ ਕੁਛ।
ਹਾਂਜੀ ਹਾਂਜੀ। ਠੀਕ। ਮਾਸ਼ਾ।
ਉਹ ਜੋ ਸਾਰੀ ਸਾਨੂੰ ਸਮਝ ਏ, ਉਹ ਜਿੰਨਾ ਕੁ ਹੈਗਾ ਵੀ ਸੌ ਸਾਲ ਹਾੜੀ ਇੱਥੇ ਸਿੱਖ ਚਾ ਕੇ ਗਏ ਨੇ।
ਹਾਂਜੀ ਹਾਂਜੀ। ਠੀਕ।
ਜਿਹੜੇ ਨਾ ਉਹਨਾਂ ਨੇ ਆਬਾਦੀ ਬਾਤ ਕਰਕੇ, ਜਿਹੜੀ ਗਵਰਨਮੈਂਟ ਦੇ ਕਬਜ਼ੇ ਸੌ ਸਾਲ, ਉਹਦਾ ਕੋਈ ਮਾਮਲਾ ਮੂਮਲਾ ਭਰਿਆ ਨਾ।
ਹਾਂਜੀ ਹਾਂਜੀ। ਹਾਂਜੀ।
ਜਿਹੜਾ ਦੂਜਾ ਖਰੈਤੀ ਟਿੱਬਾ, ਮਿੱਟੀ ਵੀ ਕੋਈ ਨਹੀਂ ਸੀ ਇੱਥੇ। ਇੱਥੇ ਟਿੱਬਾ ਭਾਗ ਸਾਰ ਉਹ ਦੂਰ ਸੀ, ਜਿੱਥੋਂ ਮਿੱਟੀ ਲਿਆ ਲਿਆ ਕੇ ਕੋਠੇ ਪਾਉਂਦੇ ਰਹੇ ਨੇ।
ਹਾਂਜੀ। ਬਾਬਾ ਜੀ, ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ ਨਾਲ ਨਾਲ?
ਨਾਲ ਪਿੰਡ ਦੇਖੋ, ਚੱਕ ਨੰਬਰ ਤਿੰਨ ਤੇ ਬੱਕੀ ਬੱਧੂ ਵਾਲਾ ਬਣ ਗਿਆ, ਤੇ ਪਿੱਛੇ ਕੋਈ ਬਸਾਵਾ ਆ ਵੜ ਗਿਆ ਪੰਜ ਨੰਬਰ, ਆ ਸਿੱਖਾਂ ਵਾਲਾ ਹੀ ਆ ਨੋਪਾ, ਜਰਨੈਲ ਸਿੰਘ, ਕਰਨੈਲ ਸਿੰਘ ਸਿੱਖ ਸਨ। ਉਹ ਪਰਾਂ ਘਰ ਤੋਂ ਪਰ ਨਾਲ ਨਾਲ ਐਸੇ ਇਸੇ ਦੇ ਵਿੱਚੋਂ ਆਬਾਦੀ ਗਿਆਨਾ, ਮੱਤੇ ਵਾਲਾ, ਬੱਧੂ ਵਾਲਾ, ਇਹ ਇਸੇ ਦੀ ਆਬਾਦੀ।
ਹਾਂਜੀ। ਠੀਕ।
ਹਾਂ।
ਇਹ ਬਾਬਾ ਜੀ, ਪਿੰਡ ਦੇ ਵਿੱਚ ਕੋਈ ਮਸਜਿਦ ਹੈਗੀ ਸੀ ਪੁਰਾਣੀ ਜਿਹੜੀ?
ਕੋਈ ਮਸੀਤ ਨਹੀਂ, ਸਿੱਖਾਂ ਦਾ ਹੀ ਸਾਰਾ ਕੁਝ।
ਅੱਛਾ।
ਇੱਥੇ ਮਸੀਤ ਛੱਡ ਕੇ ਬਾਗ ਵੀ ਕੋਈ ਨਹੀਂ ਸੀ ਹੁੰਦੀ।
ਅੱਛਾ, ਤੇ ਉਹ ਉਹਨਾਂ ਦਾ ਬਣਿਆ ਹੋਇਆ ਸੀ?
ਉਹਨਾਂ ਦਾ ਗੁਰਦੁਆਰਾ ਬੜਾ ਵਧੀਆ ਨਾਮ ਗ੍ਰਾਮੀ ਉਸ ਪਾਸੇ ਬਣਿਆ ਹੋਇਆ।
ਉਹ ਹੁਣ ਵੀ ਉਹਦੀ ਕੋਈ ਨਿਸ਼ਾਨੀ ਹੈਗੀ ਕਿ ਖਤਮ ਹੋ ਗਿਆ ਉਹ ਵੀ?
ਹਾਂਜੀ, ਉਹਨਾਂ ਦੀ ਨਿਸ਼ਾਨੀ ਉਹ ਗੁਰਦੁਆਰਾ ਸਕੂਲ ਬਣਿਆ ਹੈ, ਹੋਰ ਉਹ ਕੋਈ ਨਹੀਂ ਨਿਸ਼ਾਨੀ ਨਿਸ਼ੂਨੀ ਰਹਿ ਗਈ, ਉਹ ਨਾਲ ਗੁਰਦੁਆਰੇ ਵਾਲੇ ਕੋਈ ਨਹੀਂ ਰਹਿ ਗਈ।
ਅੱਛਾ। ਸਹੀ। ਤੇ ਜਿਹੜੇ ਘਰ ਘੁਰ ਉਹਨਾਂ ਦੇ ਹੁੰਦੇ ਸੀ, ਉਹ ਵੀ ਕੱਚੇ ਸੀ ਕਿ ਪੱਕੇ ਬਾਬਾ ਜੀ?
ਉਹ ਵੱਡੇ ਮਾਲਕ ਪੰਜ ਚਾਰ ਸੀ ਜਿਹੜੇ ਦਸ ਬਾਰਾਂ ਜਿਹੜੇ ਤੁਹਾਨੂੰ ਦੱਸੇ ਨਾ, ਉਹ ਫਿਰ ਅੱਗਾ ਤਾਂ ਜੋ ਕੁਝ ਵੀ ਹੋਇਆ ਹੈ।
ਹਾਂਜੀ। ਜੀ।
ਕਟਾਕ ਸਿੰਘ ਦੇ ਨਾਂ ਰਕਬਾ ਕੱਟਿਆ ਹੋਇਆ ਹੈ, ਸੈਂਤੀ ਕਿੱਲੇ ਤੇ ਪੰਜ ਕਨਾਲ।
ਠੀਕ।
ਤੇ ਫਿਰ ਅਗਾਂਹ ਇਹਦਾ ਭਾਈ ਵਾਲੀ ਕੇਸਰ ਸਿੰਘ ਨੰਬਰਦਾਰ ਬਣ ਗਿਆ। ਐਵੇਂ ਕਰਕੇ ਜਿਵੇਂ ਫਿਰ ਵਸਦੇ ਰਹੇ, ਸੌ ਸਾਲ ਦੀ ਵਸੇ ਹਾੜੀ ਜਾ ਕੇ ਗਏ।
ਹਾਂਜੀ।
ਫਿਰ ਅਗਾਂਹ ਆਬਾਦ ਜੋ ਕਰਦੇ, ਜੰਗਲ ਆਬਾਦ ਕੀਤਾ ਸਾਰਾ। ਇਹ ਸਾਰਾ ਜੰਗਲ ਹੀ ਆਬਾਦ ਹੋਇਆ, ਲਾਈਟ ਵੀ ਬਣੀ ਸਾਡੇ ਵਡਕਿਆਂ ਦੇ ਹੁੰਦਿਆਂ ਹੀ।
ਇਹ ਖੂਹ ਖੂਹ ਬਾਬਾ ਜੀ ਕਿੰਨੇ ਕੁ ਸੀ ਖੂਹ?
ਖੂਹ ਕੋਈ ਸੱਠਾਂ ਕਿੱਲਿਆਂ 'ਚ, ਕੋਈ ਪੰਜਾਹ ਕਿੱਲਿਆਂ 'ਚ, ਕੋਈ ਕੋਈ ਅੱਸੀਆਂ ਕਿੱਲਿਆਂ 'ਚ, ਬਸ ਇਸ ਤਰ੍ਹਾਂ ਕਰਕੇ।
ਕੋਈ ਮਸ਼ਹੂਰ ਖੂਹ ਵੀ ਹੈਗਾ ਸੀ ਬਾਬਾ ਜੀ ਇਹਨਾਂ ਚੋਂ ਜਿਹੜਾ ਕੋਈ, ਮੈਂ ਕਿਹਾ ਕੋਈ ਮਸ਼ਹੂਰ ਵੀ ਖੂਹ ਹੈਗਾ ਸੀ ਜਿਹਦਾ ਕੋਈ ਨਾਮ ਵੱਜਦਾ ਹੋਏ ਚੰਗਾ ਤਗੜਾ?
ਹਾਂਜੀ, ਨਹੀਂ, ਹੋਰ ਕੋਈ ਨਹੀਂ ਖੂਹ।
ਖੂਹ
ਨਹੀਂ, ਆਂਹਦੇ ਨੇ ਵੀ ਖੂਹ ਦਾ ਨਾਮ ਨੂਮ ਕੋਈ ਹੁੰਦੇ ਨੇ।
ਕੋਈ
ਕਿਹੜੇ ਦਾ?
ਆ ਜਿਵੇਂ ਰੋਟੀ ਬਾਹਾਂ ਵਾਲਾ ਖੂਹ ਵੱਜਦਾ ਇਸ ਤਰੀਕੇ ਦੀ ਕੋਈ।
ਕੋਈ ਵੀ ਖੂਹ ਦਾ ਨਾਮ, ਨਾਮ ਹੁੰਦੇ ਸੀ ਖੂਹਾਂ ਦੇ?
ਆ ਖੂਹਾਂ ਦਾ ਨਾਂ ਇਸੇ ਤਰ੍ਹਾਂ ਹੈਗੇ, ਆਪੋ ਆਪ ਖੂਹਾਂ ਦੇ ਨਾਂ ਸੀ। ਆ ਭੱਗੇ ਕਾ ਦਾ, ਫਲਾਣੇ ਕਾ, ਆ ਜੰਗਾ ਦਾ, ਆ ਸ਼ੇਰ ਸਿੰਘ ਦਾ, ਛਰੀ ਵਾਲਾ ਖੂਹ, ਗਿਆਨੇ ਦੇ ਕੋਈ ਸਾਰੇ ਖੂਹ ਹੀ ਸਨ।
ਠੀਕ ਠੀਕ। ਤੇ ਬਾਬਾ ਜੀ ਮੁਸਲਮਾਨਾਂ ਦੀ ਕਿੰਨੀ ਕੁ ਤਾਦਾਦ ਸੀ ਪਿੰਡ ਵਿੱਚ?
ਇੱਥੇ ਮੁਸਲਮਾਨ ਗਰੀਬ ਆਦਮੀ, ਕੋਈ ਅਸੀਂ ਪਾਵੜੀ ਤੇ ਕੋਈ ਘੁਮਿਆਰ ਸੀ, ਕੋਈ ਤੇਲੀ ਤੂਲੀ ਸਨ, ਕੋਈ ਹੈਗੇ ਸੀ ਦਸ ਬਾਰਾਂ ਘਰ।
ਬਾਕੀ ਸਾਰਾ ਪਿੰਡ?
ਉਹ ਸੇਪੀ ਸੇਪੀ ਘੁਮਿਆਰਾਂ ਦੀ ਸੇਪੀ, ਅਸੀਂ ਤਾੜੀਆਂ ਤੋੜਨੀ ਹੋਣ ਵਾਲੇ, ਤੇ ਦੂਜੇ ਜਿਹੜੇ ਤੇਲੀ ਤੂਲੀ ਗਰੀਬ ਗੁਰਾ ਨਾਈ ਨੂਈ।
ਠੀਕ।
ਹੋਰ ਨਮਾਜ਼ ਆਪਦੀ ਪੜ੍ਹਦੇ ਸਾਂ, ਈਦ ਵੀ ਪੜ੍ਹੀ ਦੀ ਸੀ ਬਾਹਰ ਜਾ ਕੇ, ਆਪਦਾ ਪੜ੍ਹ ਰਹੀ ਸੀ।
ਅੱਛਾ, ਸਹੀ।
ਹੋਰ ਮਸੀਤ ਕੋਈ ਨਹੀਂ ਸੀ, ਮਸਜਿਦ ਕੋਈ ਨਹੀਂ ਸੀ।
ਅੱਛਾ, ਤੇ ਤੇ ਬਾਬਾ ਜੀ ਇਹ
ਮੀਆਂ, ਇੱਥੇ ਆ ਜਾ।
ਹਾਂਜੀ,
ਸਿੱਖਾਂ ਦਾ, ਮੈਂ ਕਿਹਾ ਸਿੱਖਾਂ ਦਾ ਜ਼ੋਰ ਸੀ ਤੇ ਫਿਰ ਇਹਨਾਂ ਦਾ ਰਹਿਣ ਸਹਿਣ ਕਿਵੇਂ ਦਾ ਸੀ ਸੰਤਾਲੀ ਤੋਂ ਪਹਿਲੇ ਇੱਥੋਂ ਦੇ?
ਇਹਨਾਂ ਦਾ ਲੈਣ ਦੇਣ ਗਰੀਬਾਂ ਨਾਲ ਬੜਾ ਚੰਗਾ ਸੀ। ਉਹਦਾ ਮਤਲਬ ਇਹ ਹੈਗਾ ਜੀ, ਜਿਹੜਾ ਸੀ ਨਾ, ਜਿਸ ਤਰ੍ਹਾਂ ਕੋਈ ਮਾਂ ਬੱਚਿਆਂ ਨੂੰ ਸਾਂਭਦੀ ਏ, ਇਸ ਤਰ੍ਹਾਂ ਗਰੀਬਾਂ ਨੂੰ ਉਹ ਸਿੱਖ ਸਾਂਭਦੇ ਸਨ।
ਹਾਂਜੀ।
ਤੇ ਕਿਸੇ ਤਰ੍ਹਾਂ ਦੀ ਜਾਸਤੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਠੀਕ
ਕੋਈ ਬਾਹਰੋਂ ਆ ਕੇ ਕਰਦਾ ਸੀ ਤੇ ਉਹਦੀ ਮਦਦਗਾਰ ਹੁੰਦੇ ਸਨ।
ਠੀਕ। ਤੇ ਬਾਬਾ ਜੀ ਜਦੋਂ,
ਆ ਆ ਹੁਣ ਵਾਲਾ ਰਿਵਾਜ ਕੋਈ ਨਹੀਂ ਸੀ ਵੀ ਪਿਓ ਕੁੱਟੀਂਦਾ ਪਿਆ ਤੇ ਪੁੱਤਰ ਦਾ ਭੱਜ ਜਾਣਾ।
ਅੱਛਾ ਬਾਬਾ ਜੀ, ਜਦੋਂ ਐਲਾਨ ਹੋਇਆ ਵੀ ਪਾਕਿਸਤਾਨ ਤੇ ਹਿੰਦੁਸਤਾਨ ਬਣਨ ਲੱਗਾ ਤੇ ਆਪਣੇ ਪਿੰਡ ਚੋਂ ਖੈਰੀ ਸਲਾਮਤੀ ਚੱਲ ਗਏ ਸੀ ਫਿਰ?
ਹਾਂਜੀ, ਖੈਰੀ ਸਲਾਮਤੀ ਗਏ ਨੇ ਉੱਠ ਕੇ। ਬਾਕੀ ਵਜ੍ਹਾ ਕਿ ਉਹ ਉਹ ਵਸਦੇ ਰਸਦੇ ਭਰੇ ਘਰ ਹੀ ਛੱਡ ਕੇ ਗਏ। ਉਜਾੜ ਬਈਆ ਬਾਹਰ, ਨਾ ਕੋਈ ਪੁੱਛਦਾ ਕੋਈ ਦੱਸਦਾ ਨਾ। ਆਹ ਲਾਗੇ ਲਾਗੇ ਚੰਗੇ ਚੁਗਾਠਾਂ ਨਹੀਂ ਛੱਡੀਆਂ, ਮਾਣੇ ਕੇ ਖੁਰਪੇ, ਉਹ ਗੁਰਦੁਆਰਾ ਉਹਨਾਂ ਦਾ ਪੱਟ ਕੇ ਲੈ ਗਏ ਸਾਰਾ, ਉਹ ਹੀ ਪੱਕਾ ਸੀ।
ਅੱਛਾ, ਉਹਨਾਂ ਦੇ ਬਾਬਾ ਜੀ ਜਿਹੜੇ ਘਰ ਪੱਕੇ ਸੀ ਉਹਨਾਂ ਦੀ ਕੋਈ ਨਿਸ਼ਾਨੀ ਹੋਏਗੀ ਕਿ ਉਹ ਵੀ ਖਤਮ ਹੋ?
ਕੋਈ ਨਹੀਂ ਦੱਸਿਆ ਵੀ ਸਾਰੀ ਜਿਹੜਾ ਨਾ, ਹੁਣ ਅਠਾਰਾਂ ਸਾਲ ਦੀ ਉਮਰ ਹੋ ਗਈ, ਸੌ ਸਾਲ ਹੋ ਵਸੇ, ਸਿਰਫ ਤੈਨੂੰ ਦੱਸਾਂ ਵੀ ਕੜੀਆਂ ਅਜੇ ਤੱਕ ਵੀ ਪੁਰਾਣਾ ਕੋਠਾ ਹੋਵੇਗਾ ਨਾ, ਇਹ ਜਿਹੜੇ ਬਾਹਰਲੇ ਕੜੀਆਂ ਨੇ ਕਰੀ ਦੀਆਂ ਹੀ ਹੋਣਗੀਆਂ ਸ਼ਤੀਰ।
ਸ਼ਤੀਰ ਜੀ।
ਤੇ ਬਾਬਾ ਜੀ ਉਹਨਾਂ ਚੋਂ ਕਦੀ ਕੋਈ ਪਿੰਡ ਵੇਖਣ ਆਇਆ ਸੰਤਾਲੀ ਤੋਂ ਬਾਅਦ? ਮੈਂ ਕਿਹਾ ਕੋਈ ਪਿੰਡ ਵੇਖਣ ਆਇਆ ਸੰਤਾਲੀ ਤੋਂ ਬਾਅਦ ਉਹਨਾਂ ਚੋਂ?
ਹਾਂਜੀ, ਪਿੰਡ ਵੇਖਣ
ਮੈਂ ਕਿਹਾ ਉਹਨਾਂ ਜਿਹੜੇ ਗਏ ਨੇ ਉਹਨਾਂ ਚੋਂ ਕੋਈ ਪਿੰਡ ਵੇਖਣ ਆਇਆ ਸੀ?
ਕੌਣ?
ਉਹਨਾਂ ਸਿੱਖਾਂ ਦੇ ਵਿੱਚੋਂ ਕੋਈ ਪਿੰਡ ਦੁਬਾਰਾ ਵੇਖਣ ਆਇਆ ਸੰਤਾਲੀ ਦੀ ਵੰਡ ਤੋਂ ਬਾਅਦ?
ਸਿੱਖਾਂ ਦਾ ਬੰਦਾ ਜੀ।
ਬਾਅਦ ਦੇ ਵਿੱਚ ਚਿਰਾਂ ਪਿੱਛੋਂ ਆਪੋ ਆਪਦੇ ਘਰਾਂ 'ਚ ਆਉਂਦੇ ਰਹੇ ਨੇ, ਆਪਦਾ ਥਾਂ ਥਾਂ ਵੇਂਹਦੇ ਰਹੇ ਨੇ।
ਅੱਛਾ, ਸਹੀ। ਵੇਖਣ
ਸੋਭਾ ਸਿੰਘ ਆਪਦਾ ਖਾਤਾ ਵੇਖ ਕੇ ਜਿਵੇਂ ਵੀ ਇਸ ਤਰ੍ਹਾਂ ਕਰਕੇ ਵੀ ਇੱਥੇ ਇੱਥੇ ਵਸਦੇ ਰਹੇ, ਜਿਵੇਂ ਜਿਵੇਂ ਮਨਜ਼ੂਰੀ ਲੈ ਕੇ ਆਉਂਦੇ ਰਹੇ।
ਅੱਛਾ।
ਉਹ ਜਿਹੜੇ ਸਾਡੇ ਵੜਕਿਆਂ ਨੂੰ ਜਾਣਦੇ ਸੀ, ਉਹ ਦਿਹਾੜੀ ਡੰਗ ਮਿਲ ਮੁਲ ਕੇ ਵੀ ਚਲੇ ਜਾਂਦੇ ਸੀ।
ਹਾਂਜੀ, ਸਹੀ, ਠੀਕ। ਤੇ ਬਾਬਾ ਜੀ, ਵਿਆਹਾਂ ਸ਼ਾਦੀਆਂ ਤੇ ਵੀ ਕੋਈ ਹੈਗਾ ਸੀ ਨਿਉਂਦਰਾ ਭਾਜੀ ਕਰਦੇ ਸੀ ਮਾੜਿਆਂ ਘਰਾਂ ਨਾਲ ਕੋਈ?
ਉਹਨਾਂ ਦਾ ਦਿਲ ਨਿੰਦਰਾ ਭਾਜੀ ਇਹੋ ਹੈਗਾ ਸੀ, ਗਰੀਬਾਂ ਨੂੰ ਕੋਈ ਨਹੀਂ ਪੈਸਾ ਦੇ ਲਾ, ਅਬ ਲੈਣਾ ਦੂਣਾ ਦੂਣਾ ਆਪ ਹੀ ਮਦਦ ਕਰਨੀ ਹੈ, ਸੁੱਕੀ ਰਸਦ ਦੇਣੀ। ਮੁਸਲਮਾਨ ਆਪਾਂ ਕਦੋਂ ਉਹਨਾਂ ਦੀ ਰੋਟੀ ਖਾਂਦੇ ਹਾਂ?
ਹਾਂਜੀ, ਸੁੱਕਾ ਰਾਸ਼ਨ।
ਸੁੱਕਾ ਰਾਸ਼ਨ ਦਿੰਦੇ ਸੀ ਗਰੀਬਾਂ ਨੂੰ। ਉਹ ਜਿਵੇਂ ਜਿਵੇਂ ਕਿਸੇ ਦਾ ਮੁਹਾੜ ਸੀ, ਬੜੀ ਆਰਾਮਦਾਰੀ ਸੀ, ਕਿਸੇ ਤਰ੍ਹਾਂ ਦਾ ਹਿਸਾਬ ਕੋਈ ਨਹੀਂ ਸੀ।
ਸਹੀ। ਬਾਬਾ ਜੀ, ਜਦੋਂ ਗਏ ਨੇ ਇੱਥੋਂ ਮਿਲ ਮੁਲ ਕੇ ਗਏ ਫਿਰ ਸਾਰਿਆਂ ਨੂੰ?
ਹਾਂਜੀ,
ਮੈਂ ਕਿਹਾ ਮਿਲ ਮਿਲ ਕੇ ਗਏ ਸਾਰਿਆਂ ਨੂੰ।
ਉਹ ਮਿਲ ਕੇ ਗਏ, ਉਜੜ ਕੇ ਗਏ, ਆਪੋ ਆਪ ਜਿਹੜੀ ਸ਼ੈ ਗਈ ਗਈ ਖੁਰਲੀਆਂ ਦੇ ਵਿੱਚ, ਬਲਦ ਬੁਲਦ ਗਏ, ਦਾਣਾ ਫੱਕਾ ਤੇ ਨਹੀਂ ਨਾ ਜਾਣਾ ਪਿਆ।
ਅੱਛਾ ਬਾਬਾ ਜੀ, ਕਹਿੰਦੇ ਨੇ ਕਿ ਜਦੋਂ ਬਾਮ ਰੋਲੇ ਪਏ ਨੇ, ਜਿਹੜੇ ਨਾਲ ਨਾਲ ਵਾਲੇ ਪਿੰਡ ਮਤਲਬ ਰਲਦੇ ਸੀ, ਪੰਜ ਐਸ ਪੀ ਸਿੱਖਾਂ ਵਾਲਾ, ਪੜਤਾਬਾ, ਉਹ ਕਹਿੰਦੇ ਸਾਰੇ ਜਿਹੜਾ ਸਾਰਾ ਉਹਨਾਂ ਦਾ ਇਕੱਠ ਜੱਥਾ ਹੋਇਆ ਸੀ ਤਿੰਨ ਐਸ ਪੀ ਚ ਹੋਇਆ ਸੀ।
ਹਾਂ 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 ਆ ਸਾਰੇ ਇਕੱਠ ਚਾਲੀ ਵੀ ਅਸੀਂ ਸੱਤ ਅੱਠ ਪਿੰਡ ਇਕੱਠੇ ਹੋਏ ਸਨ।
ਅੱਛਾ,
ਬਾਕੀ ਵਜ੍ਹਾ ਹੈਗੀ ਵੀ ਸਾਰੇ ਉਜੜ ਕੇ ਗਏ, ਕੁਛ ਨਹੀਂ ਨਾਲ ਕੀ ਲਿਜਾਣਾ ਕਿਸੇ ਨੇ।
ਸਹੀ। ਮਤਲਬ ਇਕੱਠ ਇੱਥੇ ਹੋਇਆ ਸੀ ਤਿੰਨ ਐਸ ਪੀ ਚ।
ਆਹ ਕਰ ਚਾਰ ਦਿਨ ਵੀ ਰਵਾਂਗੇ, ਫਿਰ ਲੜਾਂਗੇ ਮੁਸਲਮਾਨਾਂ ਨਾਲ।
ਸਹੀ। ਅੱਛਾ
ਆਪਣੇ ਜਿਹੜੇ ਵੱਡੇ ਮੁਸਲਮਾਨ ਆ ਭਵਲੀ ਕੇ ਆ ਸਾਰਾ ਇਲਾਕਾ ਮਾਣੇ ਕੇ ਤੇ ਸਾਰਾ ਮੁਸਲਮਾਨਾਂ ਦਾ ਕੋਈ ਨਹੀਂ ਸੀ ਆਉਂਦਾ ਡਰਦਾ ਵੀ ਇਹਨਾਂ ਨਾਲ ਲੜਾ। ਉਹ ਫਿਰ ਹਕੂਮਤ ਦਾ ਆਰਡਰ ਸੀ, ਜਾਣਾ ਪਿਆ।
ਬਾਬਾ ਜੀ, ਉਹ ਵਕਤ ਚੰਗੇ ਸੀ ਕਿ ਆਹ ਵਕਤ ਚੰਗੇ?
ਆ ਕੋਈ ਲੜ ਲੁੜ ਕੇ ਨਹੀਂ ਗਏ। ਉਹ ਰਾਹ ਦੇ ਸੜਕਾਂ ਤੇ ਹਮਲੇ ਹੁੰਦੇ ਗਏ ਨੇ ਨਾ, ਜਿਵੇਂ ਉਹ ਫੌਜ ਉਹਨਾਂ ਨੂੰ ਮਾਰਦੀ ਗਈ, ਉਹ ਫੌਜ ਉਹਨਾਂ ਨੂੰ ਮਾਰਦੀ ਗਈ।
ਹਾਂਜੀ।
ਉਹ ਸੁਣਦੇ ਰਹੇ, ਜਾ ਕੇ ਨਹੀਂ ਅਸੀਂ ਵੇਖਿਆ
ਬਾਬਾ ਜੀ, ਤੁਸੀਂ ਜਿਵੇਂ ਸਕੂਲ ਜਾਂਦੇ ਸੀ ਤੇ ਸਿੱਖਾਂ ਦੇ ਬਾਲ ਵੀ ਉੱਥੇ ਪੜ੍ਹਨ ਆਉਂਦੇ ਸੀ ਕਿ ਸਿਰਫ ਮੁਸਲਮਾਨਾਂ ਦੇ?
ਕੀ।
ਜਿਹੜਾ ਛੇ ਜਮਾਤਾਂ ਦਾ ਸਕੂਲ ਸੀ ਉੱਥੇ ਸਾਰੇ ਬੱਚੇ
ਆ ਸਾਰੇ ਰਲ ਕੇ ਰਲ ਕੇ ਪੜ੍ਹਦੇ ਸਨ, ਰਲ ਰਲ ਮੁਸਲਮਾਨਾਂ ਦਾ ਸਕੂਲ।
ਰਲ ਕੇ ਪੜ੍ਹਦੇ ਸੀ।
ਗਿਆਨ ਚੰਦ, ਲਾਭ ਸਿੰਘ ਮਾਸਟਰ, ਇਹ ਇਹ ਉਹ ਸਾਡੇ ਜ਼ਮਾਨੇ ਜਦੋਂ ਅਸੀਂ ਪੜ੍ਹਦੇ ਛੇ ਜਮਾਤਾਂ ਲੋਅਰ ਮਿਡਲ ਸਕੂਲ ਸੀ। ਉਹ ਕੱਚਾ ਸਕੂਲ ਸੀ ਬਾਹਰਲੇ ਪਾਸੇ, ਹੁਣ ਸਾਡਾ ਉੱਥੇ ਕਬਰਸਤਾਨ ਬਣਿਆ ਉਰਲੇ ਪਾਸੇ,
ਠੀਕ,
ਥੋੜ੍ਹਾ ਜਿਹਾ ਹੋਰ ਹੈ ਜਿੱਥੇ ਕੋ ਮਰਾਸੀਆਂ ਦਾ ਘਰ ਹੈ, ਕੀ ਹੈ, ਅਰਨਾ ਦਾ ਘਰ ਹੈ,
ਸਹੀ,
ਹਾਂ ਹਾਂ, ਉਹਦੇ ਬਾਅਦ।
ਇੱਥੇ ਇੱਕ ਸਕੂਲ ਸੀ ਕੱਚਾ। ਹਾਂ, ਅਟਾਰੀਆ ਟੂਲੀ।
ਸਹੀ। ਇਹ ਬਾਬਾ ਜੀ, ਉੱਥੇ ਮਤਲਬ ਅੱਜ ਜਿਵੇਂ ਨਾ ਬੱਚੇ ਆਪਣੇ ਪੜ੍ਹਦੇ ਨੇ, ਇਹੀ ਪੜ੍ਹਾਈ ਸੀ ਕਿ ਉਦੋਂ ਪੜ੍ਹਾਈ 'ਚ ਵੀ ਸੀ ਕਿ ਮੁਸਲਮਾਨ ਕੁਰਾਨੇ ਪਾਕ ਪੜ੍ਹਦੇ ਸੀ ਤੇ ਉਹ ਆਪਦੀ ਕਿਤਾਬ ਕੇ?
ਕੁਰਾਨ ਪੜ੍ਹੇ, ਕੁਛ ਪੜ੍ਹੇ, ਨਮਾਜ਼ਾਂ ਪੜ੍ਹਨ, ਕੋਈ ਕਿਸੇ ਦੀ ਰੋਕ ਥਾਮ ਨਹੀਂ।
ਠੀਕ।
ਬਾਂਗ ਤੇ ਜਮਾਤ ਮੌਲਵੀ ਕੋਈ ਨਹੀਂ ਸੀ। ਅਸੀਂ ਜਨਾਜ਼ਾ ਜਿਹੜਾ ਕੋਈ ਬੱਚਾ ਫੌਜ ਜਾਂ ਕੋਈ ਬੰਦਾ ਉਹ ਹੈਗਾ ਨਾ ਆਪਣਾ ਪਿਪਲੀ ਪ੍ਰਤਾਪ ਰਾਏ, ਉੱਥੇ ਕਬਰਸਤਾਨ ਸੀ।
ਹਾਂਜੀ ਹਾਂਜੀ ਹਾਂਜੀ। ਠੀਕ। ਮੈਂ ਕਿਹਾ ਬਾਬਾ ਜੀ, ਜਦੋਂ ਰਮਜ਼ਾਨ ਸ਼ਰੀਫ ਆਂਦਾ ਸੀ ਉਦੋਂ ਵੀ ਕੋਈ ਇਮਦਾਦ ਕਰਦੇ ਆਏ?
ਉਹ ਕੋਈ ਲੈਂਦੇ ਸੀ, ਕੋਈ ਨਹੀਂ ਸੀ ਲੈਂਦੇ।
ਸਹੀ।
ਆਂਹਦੇ ਸੀ ਲੈ ਲਓ ਸੁੱਕੀ ਰਸਦ।
ਅੱਛਾ, ਮਤਲਬ ਦਿੰਦੇ ਸੀ, ਤੁਸੀਂ ਲੈ ਸਕਦੇ ਸੁੱਕਾ ਰਾਸ਼ਨ ਰੂਸ਼ਨ ਦਾਲ ਦੂਲ।
ਉਹ ਜਿਹਨਾਂ ਨੂੰ ਪਤਾ ਵੀ ਸਾਡੇ ਕੋਲ ਅੱਬੇ ਤੌਫੀਕ ਹੈਗੀ ਏ, ਅਸਾਂ ਨਹੀਂ ਰੱਖਣਾ ਤੁਹਾਡੀ ਖੁਰਾਕ ਨਾਲ, ਆਪਦੀ ਕਮਾਈ ਨਾਲ।
ਹੂੰ। ਸਹੀ।
ਚਲੋ ਜੀ, ਦੇਣ ਤੋਂ ਬਾਹਰ ਜੋ ਸਨ, ਉਹ ਮਦਦ ਦਿੰਦੇ ਤਾਂ ਹੋਣਗੇ। ਬਾਕੀ ਆ ਵਿਆਹ ਸ਼ਾਦੀਆਂ ਤੇ ਮਦਦ ਦਿੰਦੇ ਸੀ ਗਰੀਬਾਂ ਨੂੰ, ਉਹ ਲੈ ਲੈਂਦੇ ਸਨ।
ਅੱਛਾ,
ਤੇ ਰਮਜ਼ਾਨ ਸ਼ਰੀਫ ਦੀ ਜਿਹੜੀ ਮਦਦ, ਉਹ ਤਾਂ ਦੁੱਧ ਵੀ ਇਸ ਤਰ੍ਹਾਂ ਕਰਕੇ ਆ ਕੇ ਲੈ ਜਾ ਕਰੋ।
ਠੀਕ। ਇਹ ਸ਼ਾਦੀ ਵਿਆਹਾਂ ਤੇ ਮਤਲਬ ਕਰਦੇ ਸੀ ਮਾੜੇ ਘਰਾਂ ਨਾਲ ਕਿ?
ਹਾਂ, ਸ਼ਾਦੀ ਵਿਆਹਾਂ 'ਚ ਗਰੀਬਾਂ ਦੀ ਮਦਦ ਕਰਦੇ ਸਨ।
ਦੁੱਧ ਦੁੱਧ ਦਿੰਦੇ ਹੁੰਦੇ ਸਨ ਤੇ ਰੋਟੀ ਰਾਟੀ ਜੋ ਕੁਝ ਵੀ ਹੋਣਾ, ਬੱਕਰਾ ਜੋ ਬੱਕਰੇ ਹੁੰਦੇ ਸੀ ਉਦੋਂ, ਆਪਦਾ ਹਲਾਲ ਕਰਕੇ ਖਵਾਉਣਾ ਖਵਾਉਣਾ।
ਤੇ ਬਾਬਾ ਜੀ, ਪੰਚਾਇਤ ਦੇ ਫੈਸਲੇ ਕੌਣ ਕਰਦਾ ਸੀ ਇਹਨਾਂ ਸਾਰਿਆਂ ਚੋਂ?
ਹਾਂਜੀ,
ਪੰਚਾਇਤਾਂ ਦੇ ਫੈਸਲੇ ਕੌਣ ਕਰਦਾ ਸੀ?
ਪੰਚਾਇਤਾਂ ਦੇ ਫੈਸਲੇ ਨੰਬਰਦਾਰ ਕਰਦੇ ਸਨ।
ਨੰਬਰਦਾਰ।
ਜੇ ਚੋਰ ਹੋਵੇ ਤਾਂ ਦੇਣਾ, ਨਹੀਂ ਤਾਂ ਨਹੀਂ ਦੇਣਾ।
ਇਨਸਾਫ ਪਸੰਦ ਸੀ ਮਤਲਬ।
ਬਸ। ਥਾਣੇ ਵਾਲਾ ਜੀ ਇਹ ਨਹੀਂ ਸੀਗਾ ਵੀ ਆ ਕੇ ਚੁੱਕ ਕੇ ਲੈ ਜਾਣਾ, ਰਾਤ ਪੈ ਕੇ ਵੀ ਆਹੋ ਖਾਇਆ ਚੱਲ ਹੋਈ। ਨੰਬਰ ਨੰਬਰਦਾਰ ਉਹ ਬਾਹਰਲੇ ਪਾਸੇ, ਉੱਥੇ ਪੁਲਿਸ ਨੇ ਆਉਣਾ ਹੈ, ਮੇਰੇ ਤੇ ਚੇਸ ਜੇ ਕਿਵੇਂ ਕੋਈ ਗੱਲ ਹੈ ਉਹਨੂੰ ਸੱਦਿਆ ਜਾਣਾ। ਕਿ ਚੋਰ ਹੁੰਦੀ ਕੋਈ ਨਹੀਂ ਸੀ ਚੋਰੀ ਦੀ। ਅਸੀਂ ਵੀ ਗੱਭਰੂ ਹੋ ਗਏ ਸੀ, ਅਠਾਰਾਂ ਸਾਲ ਦੇ ਹੋ ਗਏ ਸੀ, ਚੋਰੀ ਚਾਰੀ ਵਾਲਾ ਨਾਂ ਹੀ ਕੋਈ ਨਹੀਂ ਸੀ।
ਸਹੀ, ਮਤਲਬ ਇਹ ਪਿੰਡ ਦੇ ਨੰਬਰਦਾਰ ਨੇ ਹੀ ਕਰਨਾ ਜੋ ਮਸਲਾ ਕਰਨਾ ਹੈ।
ਨੰਬਰਦਾਰ ਨੇ ਕਰਨਾ ਹੈ।
ਤੇ ਬਾਬਾ ਜੀ, ਫੈਸਲੇ ਸਹੀ ਕਰਦਾ ਸੀ, ਹੱਕ ਸੱਚ ਦੇ?
ਆਹ ਆਹ ਚੌਕੀਦਾਰ ਨੇ, ਨੰਬਰਦਾਰ ਨੇ ਆਖਣਾ ਚੌਕੀਦਾਰ ਆ ਬੁਲਾ ਲਿਆ ਉਹਨੂੰ, ਉਹਨੇ ਜਾ ਕੇ ਬੁਲਾ ਲਿਆਉਣਾ ਬਸ।
ਅੱਛਾ।
ਪੁਲਿਸ ਦੀ ਨਹੀਂ ਸੀ ਜ਼ਰੂਰਤ, ਥਾਣੇਦਾਰਾਂ ਦੀ ਨਹੀਂ ਸੀ। ਕਤਲਾਂ ਤੱਕ, ਕਤਲ ਵੀ ਹੁੰਦੇ ਰਹੇ ਨੇ, ਆਪ ਸਿੱਖ ਮਾਰਦੇ ਰਹੇ ਨੇ।
ਅੱਛਾ, ਆਪ
ਕਤਲਾਂ ਤੱਕ ਨਹੀਂ ਜ਼ਰੂਰਤ ਸੀ ਵੀ ਅਸੀਂ ਜਾ ਕੇ ਘਰੋਂ ਫੜ ਲਈਏ।
ਪੁਲਿਸ ਦੀ ਕੋਈ ਜ਼ਰੂਰਤ ਨਹੀਂ।
ਆ ਨੰਬਰਦਾਰਾਂ ਨੇ ਦੇਣੇ ਬੰਦੇ ਜਿਹੜੇ ਸਹੀ ਦੇ, ਸਾਰੇ ਦੇਣੇ ਜਿਹੜੇ ਵੀ ਹੈਗੇ।
ਸਹੀ।
ਜਿਹੜੇ ਤਿੰਨ ਸੌ ਦੋ ਕੇ ਆ ਗਏ ਸਭ ਫਾਂਸੀ। ਉਦੋਂ ਅੰਗਰੇਜ਼ ਦਾ ਕਾਨੂੰਨ ਸੀ।
ਅੱਛਾ ਬਾਬਾ ਜੀ, ਤੁਸੀਂ ਜਿਵੇਂ ਦੱਸ ਰਹੇ ਸੀ ਕਿ ਇੱਧਰ ਵਾਲੇ ਸਾਰੇ ਮਾਣੇ ਕਿਆ ਨੇ, ਸਾਰੇ ਮੁਸਲਮਾਨਾਂ ਦੇ ਪਿੰਡ ਸੀ।
ਇਹ ਜਿਹੜੇ ਮਾਣੇ ਕੇ ਨਾ, ਉਹ ਤਾਂ ਆਪ ਆਪ ਦੇ ਭਰਾਏ ਉਹ ਤਾਂ ਸਾਰੇ ਮੁਸਲਮਾਨ ਆਪਦੇ ਪਿੰਡਾਂ ਦੇ ਵਸਦੇ ਹੋਏ ਨਾ।
ਸਾਰੇ ਮੁਸਲਮਾਨ ਹੀ ਸੀ ਉੱਧਰ। ਠੀਕ। ਤੇ ਇਹ ਇੱਧਰ ਵਾਲੀ ਜਿਹੜੀ ਸਾਈਡ ਹੈ, ਇਹ ਸਾਈਡ ਸੀ,
ਇਹ ਸਿੱਖਾਂ ਦੀ ਆ ਇਹ ਚੱਕ ਬੋ ਪੰਜ ਨੰਬਰ ਕਵਰ ਪੱਟ ਚਾਲੀ, ਇਹ ਸਿੱਖ ਜਿਹੜੇ ਹੈਗੇ ਸੀ। ਉਹ ਤਾਂ ਇਹ ਵੀ ਇਹ ਸਿੱਖ ਵੀ ਮਾਲਕ ਸਨ, ਬਾਕੀ ਉਹ ਉਹਨਾਂ ਨਾਲ ਉਹਨਾਂ ਨਾਲ ਨਾ ਲੜੇ ਤੇ ਨਾ ਉਹ ਇਹਨਾਂ ਨਾਲ ਲੜੇ।
ਇੱਧਰ ਵਾਲੀ ਸਾਰੀ ਸਾਈਡ ਸੀ। ਸਹੀ, ਵੀ ਸਕੂਨ ਨਾਲ ਗਏ ਨੇ, ਪਰ ਆਪਣੇ ਇਹਨਾਂ ਪਿੰਡਾਂ 'ਚ ਲੜਾਈ ਝਗੜਾ ਕੋਈ ਨਹੀਂ ਹੋਇਆ ਸਾਡੇ ਨਾਲ।
ਉਹ ਮੈਂ
ਮੈਂ ਕਿਹਾ ਬੜੀ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ।
ਬਸ ਵੀ।
ਤੇ ਅੱਜ ਅਸੀਂ ਆਪ ਸਭ ਨੂੰ ਪਿੰਡ ਵਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਉਕਾੜਾ ਦੀ ਤਹਿਸੀਲ ਦੀਪਾਲਪੁਰ ਦਾ ਪਿੰਡ ਤਿੰਨ ਐਸ ਪੀ ਕਟਾਰ ਸਿੰਘ ਵਾਲਾ। ਇਸ ਤਰ੍ਹਾਂ ਦੀ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।